ਸਾਰੀ ਹੀ ਫੇਸਬੁੱਕ ਫੈਮਿਲੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜੋ ਆਪਾਂ ਵਿਸ਼ਾ ਚੁੱਕਿਆ, ਉਹ ਵਿਸ਼ੇ ਬਾਰੇ ਮੈਨੂੰ ਲੱਗਦਾ ਹੈਡਿੰਗ ਲਿਖੀ ਵੇਖ ਕੇ ਕਈ ਲੋਕ ਕਹਿੰਦੇ ਹੋਣਗੇ, ਅਰੇ ਕੋਈ ਨਵਾਂ ਵਿਸ਼ਾ ਹੈ ਨਹੀਂਗਾ। ਪਰ ਮਾਂ ਕਦੇ ਕਿਸੇ ਲਈ ਪਰਾਈ ਵੀ ਨਹੀਂ ਹੁੰਦੀ, ਨਾ ਪੁਰਾਣੀ ਹੁੰਦੀ ਹੈ। ਮਾਂ ਇੱਕ ਉਹ ਰਿਸ਼ਤਾ ਜੋ ਸਾਡੇ ਲਈ ਆਪਦੇ ਪ੍ਰਾਣ ਤੱਕ ਦੇਣ ਲਈ ਤਿਆਰ ਹੋ ਜਾਂਦਾ। ਆਪਾਂ ਉਹ ਨੌ ਮਹੀਨਿਆਂ ਨੂੰ ਵੀ ਛੱਡ ਦਈਏ ਜਿਨ੍ਹਾਂ ਨੇ ਸਾਨੂੰ ਇੱਕ ਪਨਾਹ ਦਿੱਤੀ ਹੁੰਦੀ ਆ ਆਪਣੀ ਕੁੱਖ ਦੇ ਵਿੱਚ। ਅਸੀਂ ਉਹ ਵੀ ਛੱਡ ਦਈਏ ਕਿ ਉਹਨੇ ਸਾਡੇ ਪੋਤੜੇ ਧੋਤੇ ਆ, ਸਾਨੂੰ ਪਾਲਿਆ, ਸਾਨੂੰ ਉੱਠਣਾ ਬੈਠਣਾ ਖਾਣਾ ਪੀਣਾ ਸਿਖਾਇਆ ਅਤੇ ਸਾਨੂੰ ਟਾਈਮ 'ਤੇ ਖਾਣਾ ਦਿੱਤਾ, ਜਾਂ ਸਾਨੂੰ ਅਸੀਂ ਜਦੋਂ ਸਕੂਲ ਜਾਇਆ ਕਰਦੇ ਸੀ ਸਾਡਾ ਟਾਈਮ 'ਤੇ ਜੋ ਟਿਫਨ ਹੁੰਦਾ ਸੀ ਉਹ ਤਿਆਰ ਕੀਤਾ, ਸਾਡੀਆਂ ਵਰਦੀਆਂ ਧੋਤੀਆਂ। ਅਸੀਂ ਸਾਰੀਆਂ ਗੱਲਾਂ ਤੋਂ ਜੇ ਦੂਰ ਚਲੇ ਜਾਈਏ ਤਾਂ ਕੁਛ ਦੰਤ ਕਥਾਵਾਂ ਹੈਗੀਆਂ ਜਾਂ ਕੁਛ ਪੁਰਾਣੀਆਂ ਕਥਾਵਾਂ ਹੈਗੀਆਂ, ਉਹਨਾਂ 'ਤੇ ਵੀ ਜਾਈਏ ਤਾਂ ਮਾਂ ਦਾ ਜਿਹੜਾ ਹੈਗਾ ਆਪਾਂ ਮੁੱਲ ਹੀ ਨਹੀਂ ਮੋੜ ਸਕਦੇ। ਜਿਵੇਂ ਕਿ ਮੈਂ ਟਾਈਟਲ ਦੇ ਵਿੱਚ ਲਿਖਿਆ ਹੈਗਾ ਕਿ ਮਾਂ ਦੇ ਕਲੇਜੇ ਦੀ ਕਹਾਣੀ ਦਾ ਸੱਚ। ਮਾਂ ਦੇ ਕਲੇਜੇ ਦੀ ਕਹਾਣੀ ਦਾ ਸੱਚ, ਜਿਵੇਂ ਕਿ ਕੋਈ ਮੁੰਡਾ ਸੀ, ਉਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ, ਉਹਦੀ ਮਾਂ ਵੀ ਉਹਨੂੰ ਬਹੁਤ ਪਿਆਰ ਕਰਦੀ ਸੀ। ਅਤੇ ਇੱਕ ਦਿਨ ਉਹ ਕਹਿੰਦਾ ਕਹਿੰਦਾ ਮਾਂ ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦੀ ਹੈ? ਕਹਿੰਦੀ ਕਮਲਿਆ ਪੁੱਛਣ ਵਾਲੀ ਗੱਲ ਆ, ਤੂੰ ਪੁੱਤ ਤੂੰ ਕਹੇ ਤਾਂ ਤੇਰੇ ਲਈ ਮੈਂ ਉਹਦੀ ਜਾਨ ਵਾਰ ਦੂੰਗੀ। ਚਲੋ ਟਾਈਮ ਬੀਤੇ, ਮੁੰਡਾ ਗੱਭਰੂ ਹੋ ਗਿਆ, ਮੁੱਛ ਫੁੱਟ ਹੋ ਗਿਆ ਅਤੇ ਮੁੰਡੇ 'ਤੇ ਪਰਾਈ ਆਤਮਾ ਮਤਲਬ ਇਸ਼ਕ ਦਾ ਭੂਤ ਸਵਾਰ ਹੋ ਗਿਆ। ਇਸ਼ਕ ਦਾ ਭੂਤ ਸਵਾਰ ਹੋ ਗਿਆ ਅਤੇ ਚਲੋ ਜੀ ਉਹ ਮੁੰਡਾ ਉਹ ਕੁੜੀ ਦੇ ਨਾਲ ਆਪਦਾ ਸਮਾਂ ਬਿਤਾਉਣ ਲੱਗਿਆ। ਕੁੜੀ ਨਾਲ ਇੰਨੀ ਨੇੜਤਾ ਹੋ ਗਈ, ਉਹਨੂੰ ਇਹ ਲੱਗਿਆ ਕਿ ਕੁੜੀ ਤੋਂ ਵੱਧ ਮੇਰੇ ਲਈ ਹੋਰ ਕੋਈ ਹੈ ਹੀ ਨਹੀਂ। ਅਤੇ ਜੋ ਕੁਛ ਕੁੜੀ ਆਖਿਆ ਕਰੇ ਉਹਨੂੰ ਕਦੇ ਕੋਈ ਘੜੀ ਲੈ ਤੀ, ਕਦੇ ਕੁਛ ਲੈ ਤਾ, ਕਦੇ ਕੁਛ ਲੈ ਤਾ, ਤੋਹਫੇ। ਇੱਕ ਦਿਨ ਕੁੜੀ ਨੇ ਅਜਮਾਇਆ, ਉਹ ਕਹਿੰਦੀ ਵੀ ਤੂੰ ਮੇਰੇ ਲਈ ਕੀ ਕਰ ਸਕਦਾ? ਕਹਿੰਦਾ ਤੂੰ ਮੰਗ ਕੇ ਤਾਂ ਵੇਖ, ਮੈਂ ਤਾਂ ਜਾਨ ਵੀ ਦੇ ਦੂੰ ਤੇਰੇ ਲਈ। ਕਹਿੰਦੀ ਠੀਕ ਆ। ਕਹਿੰਦੀ ਮੈਨੂੰ ਤਾਂ ਫਿਰ ਇੱਕ ਚੀਜ਼ ਚਾਹੀਦੀ ਜੇ ਤੂੰ ਲਿਆ ਕੇ ਦੇ ਸਕਦਾ ਤਾਂ। ਉਹ ਕਹਿੰਦਾ ਬੋਲ ਤਾਂ ਸਹੀ। ਉਹ ਕਹਿੰਦੀ ਮੈਨੂੰ ਤੇਰੀ ਮਾਂ ਦਾ ਜਿਹੜਾ ਕਲੇਜਾ ਚਾਹੀਦਾ, ਮੈਂ ਤਾਂ ਉਹ ਖਾਣਾ ਰਿੰਨ੍ਹ ਕੇ।
ਉਹ ਇਸ਼ਕ ਦੇ ਭੂਤ ਇੰਨੇ ਕੁ ਚੜ੍ਹੇ ਸੀ ਸਿਰ ਨੂੰ, ਉਹ ਕਹਿੰਦਾ ਇਹ ਵੀ ਕੋਈ ਵੱਡੀ ਗੱਲ ਆ। ਉਹਨੂੰ ਪਤਾ ਸੀ ਮੇਰੀ ਮਾਂ ਤਾਂ ਮੈਨੂੰ ਜਾਨ ਵੀ ਦੇ ਦੂਗੀ। ਘਰੇ ਗਿਆ ਅਤੇ ਮੂੰਹ ਜਿਹਾ ਸਿੱਟ ਕੇ ਬਹਿ ਗਿਆ। ਅਤੇ ਮਾਂ ਨੂੰ ਹੁਣ ਔਲਾਦ ਦਾ ਪਤਾ ਲੱਗ ਜਾਂਦਾ ਮੇਰਾ ਪੁੱਤ ਦੁਖੀ ਹੈ। ਕਹਿੰਦੀ, ਪੁੱਤ ਤੂੰ ਐਂ ਜੇ ਕਿਉਂ ਬੈਠਾ? ਕਹਿੰਦਾ, ਮਾਂ ਅੱਜ ਮੈਂ ਬਹੁਤ ਪਰੇਸ਼ਾਨ ਹਾਂ। ਕਹਿੰਦੀ, ਕੋਈ ਨਹੀਂ ਪੁੱਤ, ਦੱਸ ਪਰੇਸ਼ਾਨੀ ਵੀ ਮੈਨੂੰ ਦੱਸ, ਮੇਰੇ ਲਾਇਕ ਕੋਈ ਕੰਮ ਹੈਗਾ ਮੈਂ ਕਰ ਦਿੰਦੀ ਹਾਂ। ਨਹੀਂ ਨਹੀਂ ਬਸ ਮਾਤਾ, ਮੈਂ ਹੁਣ ਤੈਨੂੰ ਕੀ ਦੱਸਾਂ। ਕਹਿੰਦੀ, ਦੱਸ ਤਾਂ ਸਹੀ ਵੀ ਹੋ ਸਕਦਾ ਮੈਂ ਕੋਈ ਤੇਰਾ ਪਰੇਸ਼ਾਨੀ ਦਾ ਹੱਲ ਹੀ ਲੱਭ ਲਾਂ। ਕਹਿੰਦਾ, ਮਾਤਾ ਮੈਨੂੰ ਇੱਕ ਇਹੋ ਜਿਹੀ ਚੀਜ਼ ਚਾਹੀਦੀ ਆ ਵੀ ਜਿਹੜੀ ਮੈਂ ਕਿਵੇਂ ਮੰਗਾਂ ਤੇਥੋਂ। ਕਹਿੰਦੀ, ਤੂੰ ਮੰਗ ਤਾਂ ਸਹੀ। ਕਹਿੰਦਾ, ਮਾਤਾ ਤੂੰ ਇੱਕ ਵਾਰੀ ਕਿਹਾ ਸੀ ਨਾ ਵੀ ਮੈਂ ਤੇਰੀ ਖਾਤਰ ਜਾਨ ਵੀ ਦੇ ਸਕਦੀ ਹਾਂ। ਕਹਿੰਦੀ, ਹਾਂ ਪੁੱਤ, ਇਹਦੇ 'ਚ ਕੋਈ ਤੈਨੂੰ ਕੋਈ ਸ਼ੱਕ ਆ ਕੋਈ? ਮੰਗ ਤਾਂ ਸਹੀ ਮੇਰੀ ਜਾਨ। ਕਹਿੰਦਾ, ਮਾਤਾ ਫਿਰ ਅੱਜ ਮੈਨੂੰ ਤੇਰੀ ਜਾਨ ਹੀ ਚਾਹੀਦੀ ਹੈ। ਕਹਿੰਦੀ, ਕਿਵੇਂ? ਕਹਿੰਦਾ, ਮੈਨੂੰ ਮੇਰੀ ਮਸ਼ੂਕ ਨੇ ਕਿਹਾ, ਮਿਹਣਾ ਮਾਰਿਆ ਕਿ ਭਾਈ ਜੇ ਮੇਰੀ ਖਾਤਰ ਜੇ ਤੂੰ ਕੁਛ ਕਰ ਸਕਦਾ ਆਪਦੀ ਮਾਂ ਦਾ ਕਲੇਜਾ ਕੱਢ ਕੇ ਲਿਆ ਕੇ ਦੇ ਮੈਨੂੰ। ਤੂੰ ਮੈਨੂੰ ਆਪਦਾ ਕਲੇਜਾ ਕੱਢ ਕੇ ਦੇ ਸਕਦੀ ਹੈ? ਮਾਂ ਕਹਿੰਦੀ ਹੱਸਣ ਲੱਗ ਗਈ। ਕਹਿੰਦੀ, ਪੁੱਤ ਤੇਰੇ ਨਾਲੋਂ ਵੱਧ ਮੈਨੂੰ ਕਲੇਜਾ ਪਿਆਰਾ। ਜੇ ਤੈਨੂੰ ਖੁਸ਼ੀ ਮਿਲਦੀ ਆ ਉਹ ਕੁੜੀ ਨੂੰ ਖੁਸ਼ ਰੱਖ ਕੇ, ਉਹ ਕੁੜੀ ਨੂੰ ਖੁਸ਼ੀ ਮਿਲਦੀ ਆ ਮੇਰਾ ਕਲੇਜਾ ਕਢਾ ਕੇ, ਤਾਂ ਫਿਰ ਇਹਦੂੰ ਉੱਤੇ ਵਧੀਆ ਗੱਲ ਕੀ ਹੋ ਸਕਦੀ ਆ? ਆਪ ਹੀ ਮਾਂ ਛੁਰੀ ਚੱਕ ਲਿਆਈ, ਕਹਿੰਦੀ, ਪੁੱਤ ਮਾਰ ਅਤੇ ਕੱਢ ਲੈ ਕਲੇਜਾ। ਆਖਰ ਬੇਸ਼ੱਕ ਉਹ ਪੁੱਤ ਕਿੰਨੇ ਕੁ ਪੁੱਤ ਹੋ ਗਿਆ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਉਹਦਾ ਫੌਹ ਨਾ ਪਵੇ, ਦਿਲ ਨਾ ਵਗੇ ਕਿ ਵੀ ਮੈਂ ਉਹਦੀ ਮਾਂ ਦੇ ਛੁਰੀ ਮਾਰਾਂ। ਪਰ ਚਲੋ ਜੀ, ਅੱਖਾਂ 'ਤੇ ਪੱਟੀ ਬੰਨ੍ਹੀ ਸੀਗੀ ਇੱਕ ਪਰਾਏ ਸਾਏ ਦੀ। ਕੀ ਕੀਤਾ ਉਹਨੇ? ਮਾਂ ਦੇ ਭਾਈ ਛੁਰੀ ਮਾਰੀ, ਮਾਂ ਦਾ ਕਲੇਜਾ ਕੱਢ ਕੇ ਲਪੇਟ ਕੇ ਉਹਨੂੰ ਮਖਮਲ ਦੇ ਕੱਪੜਿਆਂ 'ਚ ਤੁਰ ਨਿਕਲਿਆ। ਮਾਂ ਮਰ ਗਈ ਆ। ਤੁਰਿਆ ਜਾਂਦਾ ਅਤੇ ਤੁਰੇ ਜਾਂਦੇ ਨੂੰ ਇੱਕ ਠੇਡਾ ਵੱਜਦਾ, ਠੇਡਾ ਵੱਜਦਾ ਅਤੇ ਠੇਡਾ ਵੱਜਦਾ ਜਦੋਂ ਮੂੰਹ ਪਰਨੇ ਵੱਜਦਾ ਅਤੇ ਉੱਧਰੋਂ ਕਲੇਜਾ ਵੀ ਡਿੱਗ ਪੈਂਦਾ ਮਾਂ ਦਾ। ਪਰ ਮਾਂ ਦੇ ਕਲੇਜੇ 'ਚੋਂ ਇੱਕ ਆਵਾਜ਼ ਆਉਂਦੀ ਆ। ਉਹ ਆਵਾਜ਼ ਹੁੰਦੀ ਆ, ਪੁੱਤ ਵੇਖੀਂ ਤੇਰੇ ਸੱਟ ਤਾਂ ਨਹੀਂ ਲੱਗ ਗਈ ਕਿਤੇ?
ਉਹ ਮੁੰਡੇ ਨੂੰ ਅਹਿਸਾਸ ਤਾਂ ਹੋ ਜਾਂਦਾ ਕਿ ਯਾਰ ਮੇਰੀ ਮਾਂ ਦਾ ਕਲੇਜਾ ਬੋਲ ਰਿਹਾ, ਮੇਰੀ ਮਾਂ ਮਰੀ ਪਈ ਵੀ ਮੇਰਾ ਖਿਆਲ ਰੱਖੀ ਜਾਂਦੀ ਆ। ਪਰ ਅੱਖਾਂ 'ਤੇ ਪੱਟੀ ਬੰਨ੍ਹੀ ਹੋਈ ਸੀ। ਜਦੋਂ ਕਹਿੰਦੇ ਬੰਦੇ ਨੂੰ ਦਿਸਦਾ ਨਾ ਹੋਵੇ ਅੱਗੇ, ਪੱਟੀ ਬੰਨ੍ਹੀ ਹੋਵੇ, ਤਾਂ ਉਹ ਬੰਦਾ ਕੁਛ ਨਹੀਂ ਕਰਨ ਜੋਗਾ ਰਹਿੰਦਾ। ਭੂਤ ਸਵਾਰ ਸੀ। ਅਤੇ ਚਲੋ ਜੀ, ਉਹ ਫੇਰ ਉਵੇਂ ਜਿਹੇ ਤੁਰ ਪਿਆ। ਅੱਗੇ ਗਿਆ ਅਤੇ ਉਹ ਕੁੜੀ ਨੂੰ ਕਹਿੰਦਾ, ਤੂੰ ਮੈਨੂੰ ਕਿਹਾ ਸੀਗਾ ਮਾਂ ਦਾ ਕਲੇਜਾ ਲਿਆਉਣ ਨੂੰ ਅਤੇ ਮੈਂ ਲਿਆਇਆ। ਉਹ ਕੁੜੀ ਨੇ, ਕੁੜੀ ਹੈਰਾਨ ਹੋ ਗਈ, ਉਹਦੇ ਮੂੰਹ ਵੱਲ ਵੇਖੀ ਗਈ ਵੀ ਇਹ ਇਹਨੇ ਕੀ ਕਰਤਾ। ਅਤੇ ਉਹ ਕੁੜੀ ਨੇ ਕਲੇਜਾ ਤਾਂ ਫੜ ਲਿਆ ਅਤੇ ਉਹ ਕੁੜੀ ਰੋਣ ਲੱਗ ਪਈ। ਰੋਂਦੀ ਰੋਂਦੀ ਉਹ ਮੁੰਡੇ ਨੂੰ ਲਾਹਨਤਾਂ ਪਾਉਂਦੀ ਹੈ, ਕਹਿੰਦੀ, ਤੂੰ ਇੰਨਾ ਬੇਰਹਿਮ ਅਤੇ ਬੇਕਿਰਕ ਆ, ਮੈਂ ਤੈਨੂੰ ਸਿਰਫ ਇੱਕ ਵੈਸੇ ਹੀ ਅਜਮਾਉਣ ਦੀ ਖਾਤਰ ਇੱਕ ਗੱਲ ਕਹਿ ਤੀ ਅਤੇ ਤੂੰ ਆਪਦੀ ਮਾਂ ਦਾ ਕਲੇਜਾ ਕੱਢ ਲਿਆਇਆ। ਕਹਿੰਦੀ, ਜਾ, ਜਿਹੜਾ ਬੰਦਾ ਆਪਦੀ ਮਾਂ ਦਾ ਨਹੀਂ ਹੋਇਆ, ਜਿਹਨੇ ਨੌ ਮਹੀਨੇ ਕੁੱਖ 'ਚ ਰੱਖਿਆ ਅਤੇ ਹੁਣ ਤੱਕ ਤੈਨੂੰ ਪਾਲਿਆ ਪਲੋਸ ਕੇ ਵੱਡਾ ਕੀਤਾ, ਤੂੰ ਉਹਦਾ ਨਹੀਂ ਹੋਇਆ ਤਾਂ ਮੇਰਾ ਕਿੱਥੇ ਹੋ ਜਾਏਗਾ। ਕਹਿੰਦੀ, ਜਾ, ਮੈਨੂੰ ਨਹੀਂ ਚਾਹੀਦਾ ਕਲੇਜਾ। ਅਤੇ ਉਹ ਬਸ ਮੁੰਡੇ ਦੇ ਕੋਲ ਪਛਤਾਵਾ ਰਹਿ ਗਿਆ, ਕਲੇਜੇ ਨੂੰ ਹੀ ਚੁੰਮੀ ਜਾਂਦਾ, ਚੱਟੀ ਜਾਂਦਾ, ਪਰ ਵੇਲਾ ਮੁੜ ਕੇ ਉਹਦੇ ਹੱਥ ਨਹੀਂ ਆਇਆ। ਗੱਲ ਸੀ ਇਸ ਕਹਾਣੀ ਦੇ ਸੱਚ ਦੀ। ਸੱਚ ਇਹ ਆ, ਜਿਵੇਂ ਕਿ ਆਪਾਂ ਛੋਟੇ ਬੱਚਿਆਂ ਨੂੰ ਪਿਆਸਾ ਕਊਆ ਕਹਾਣੀ ਪੜ੍ਹਾਉਂਦੇ ਹਾਂ ਜਾਂ ਹੋਰ ਲਾਲਚੀ ਕੁੱਤਾ ਜਾਂ ਕਈ ਤਰ੍ਹਾਂ ਦੀਆਂ ਅਸੀਂ ਕਹਾਣੀਆਂ ਪੜ੍ਹਾਉਂਦੇ ਹਾਂ। ਉਹ ਹੁਣ ਲਾਲਚੀ ਕੁੱਤਾ ਜਾਂ ਪਿਆਸਾ ਕਊਆ ਕੋਈ ਇਤਿਹਾਸ ਦੇ ਪੰਨਿਆਂ ਦੀਆਂ ਕਹਾਣੀਆਂ ਨਹੀਂ ਹੈਗੀਆਂ, ਉਹ ਇੱਕ ਮਨ ਘੜਤ ਕਹਾਣੀਆਂ। ਮਨ ਘੜਤ ਕਹਾਣੀਆਂ ਦਾ ਮਤਲਬ ਹਰ ਵਾਰ ਇਹ ਨਹੀਂ ਹੁੰਦਾ ਕਿ ਉਹ ਊਟ ਪਟਾਂਗ ਕਹਾਣੀਆਂ ਹੁੰਦੀਆਂ, ਉਹਨਾਂ ਦੇ ਕੁਛ ਮਾਇਨੇ ਨਿਕਲਦੇ ਹੁੰਦੇ ਆ। ਹੁਣ ਪਿਆਸਾ ਕਊਆ ਸੀ ਜਿਹੜਾ, ਜੇ ਅੱਜ ਦੀ ਤਰੀਕ 'ਚ ਹੁੰਦਾ ਤਾਂ ਅੱਜ ਤਾਂ ਫਿਰ ਉਹ ਆਪਾਂ ਪੈਪ ਲਾ ਉਹ ਡਲੇ ਕਾਹਨੂੰ ਸੁੱਟਦਾ, ਅੱਜ ਤਾਂ ਫਿਰ ਉਹ ਆਂਦਾ ਵੀ ਭਾਈ ਆਪਾਂ ਸਟਰਾ ਲਾ ਲਾਂਗੇ, ਉਹ ਪੈਪ ਜਿਹੀ ਹੁੰਦੀ ਜਿਹੜੀ। ਅਤੇ ਉਹ ਲਾਲਚੀ ਕੁੱਤਾ ਸੀ ਜਿਹੜਾ, ਉਹ ਅੱਜ ਕੱਲ੍ਹ ਦੇ ਕੁੱਤੇ ਤਾਂ ਬਾਹਲੇ ਇੰਟੈਲੀਜੈਂਟ ਆ। ਉਵੇਂ ਜੇਕਰ ਜਿਹੜੀ ਇਹ ਕਹਾਣੀ ਹੈ, ਇਹ ਵੀ ਇੱਕ ਕਾਲਪਨਿਕ ਕਹਾਣੀ ਸੀ, ਪਰ ਇਹ ਜੋ ਕਹਾਣੀਆਂ ਹੁੰਦੀਆਂ, ਇਹਨਾਂ ਦੇ ਪਿੱਛੇ ਇੱਕ ਬਹੁਤ ਵੱਡਾ ਸੱਚ ਛੁਪਿਆ ਹੁੰਦਾ, ਜਿਹੜਾ ਕਿ ਅਸੀਂ ਸਮਾਜ ਨੂੰ ਦੱਸਣਾ ਹੁੰਦਾ। ਹੁਣ ਇਸ ਕਹਾਣੀ ਦੇ ਹਵਾਲੇ ਦੇ ਨਾਲ ਕਿਸੇ ਨੇ ਵੀ ਬਣਾਈ ਹੈ ਕਹਾਣੀ, ਕਿੱਡੀ ਵੱਡੀ ਗੱਲ ਦੱਸੀ ਉਹਨੇ ਕਿ ਇੱਕ ਮਾਂ ਦੀ ਕੁਰਬਾਨੀ ਕੀ ਹੁੰਦੀ ਹੈ ਅਤੇ ਇੱਕ ਆਪਾਂ ਜੋ ਪੁੱਤ ਹੁੰਦੇ ਹਾਂ, ਕਪੁੱਤ ਮ ਬਣਨ ਲੱਗੇ ਮਿੰਟ ਵੀ ਨਹੀਂ ਲਾਉਂਦੇ। ਇਸ ਲਈ ਕਹਿੰਦੇ ਕਿ ਇੱਕ ਮਾਂ ਹੈਗੀ ਹੈ ਜਿਹਦੇ ਮੂਹਰੇ ਕੱਕੇ ਔਂਕੜ ਕਦੇ ਨਹੀਂ ਲੱਗ ਸਕਦਾ, ਕੁਮਾਂ ਕਦੇ ਨਹੀਂ ਹੋ ਸਕਦੀ ਮਾਂ।
ਜਿਹੜੇ ਪੁੱਤ ਆ ਉਹ ਕਪੂਤ ਹੋ ਸਕਦੇ ਆ, ਭੈਣਾਂ ਕੁਭੈਣਾਂ ਹੋ ਸਕਦੀਆਂ, ਪਿਓ ਕੁਪਿਓ ਹੁੰਦੇ ਬਹੁਤ ਵਾਰ ਵੇਖੇ ਆ ਮੈਂ, ਭਰਾ ਤਾਂ ਅਕਸਰ ਹੀ ਆਪਾਂ ਵੇਖਦੇ ਹਾਂ, ਪਰ ਮਾਂ ਕੁਮਾਂ ਨਹੀਂ ਹੋ ਸਕਦੀ। ਕਹਿੰਦੇ ਇੱਕ ਔਰਤ ਚਰਿੱਤਰ ਦੀ ਕਿੰਨੀ ਵੀ ਗਿਰ ਜਾਵੇ, ਉਹ ਆਪਦੇ ਮਾਂ ਪਿਓ ਲਈ ਗਿਰ ਸਕਦੀ ਹੈ, ਭੈਣ ਭਰਾ ਲਈ ਗਿਰ ਸਕਦੀ ਹੈ, ਰਿਸ਼ਤੇਦਾਰਾਂ ਲਈ ਗਿਰ ਸਕਦੀ ਹੈ, ਪਰ ਆਪਣੇ ਬੱਚਿਆਂ ਦੀ ਖਾਤਰ ਉਹ ਕਦੇ ਇੰਨੀ ਨਹੀਂ ਗਿਰ ਸਕਦੀ। ਚਲੋ ਇਹ ਕਹਾਣੀ ਆਪਣੀ ਸੱਚ ਹੀ ਦੱਸਣਾ ਸੀ ਆਪਾਂ ਤਾਂ ਕਹਾਣੀ ਦਾ। ਮੈਨੂੰ ਲੱਗਦਾ ਕਈ ਲੋਕਾਂ ਨੂੰ ਇਹ ਲੱਗਿਆ ਹੋਊਗਾ ਅਸੀਂ ਕਹਾਣੀ ਸੁਣੀ ਆ ਜਾਂ ਮਾਂ ਤਾਂ ਆਪਾਂ ਆਮ ਹੀ ਸੁਣਦੇ ਹਾਂ, ਮਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ, ਪਰ ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਜੇ ਮਾਂ ਹੈ ਤਾਂ ਤੁਸੀਂ ਦੁਨੀਆ 'ਤੇ ਹੋ। ਗੁਰਬਾਣੀ ਵਿੱਚ ਵੀ ਜਿੱਦਾਂ ਕਿ ਆਉਂਦਾ, ਸੋ ਕਿਉ ਮੰਦਾ ਆਖੀਏ ਜਿਤ ਜਮਹਿ ਰਾਜਾਨ। ਗੁਰਬਾਣੀ ਕਹਿੰਦੀ ਹੈ ਕਿ ਵੀ ਉਹਨਾਂ ਲੋਕਾਂ ਨੂੰ ਵੀ ਅਸੀਂ, ਉਹ ਇਨਸਾਨਾਂ ਨੂੰ, ਉਹ ਜੋ ਜੱਗ ਜਾਨੀਆਂ, ਉਹਨਾਂ ਨੂੰ ਅਸੀਂ ਕਿਵੇਂ ਮੰਦਾ ਆਖ ਦਈਏ ਜਿਨ੍ਹਾਂ ਨੇ ਰਾਜਿਆਂ ਨੂੰ ਵੀ ਜਨਮ ਦਿੱਤਾ ਹੋਇਆ। ਇੱਕ ਔਰਤ ਆ, ਉਹਨੇ ਰਾਜਿਆਂ ਨੂੰ ਵੀ ਜਨਮ ਦਿੱਤਾ। ਰਾਜੇ ਕੋਈ ਤਾਂ ਅਸਮਾਨ 'ਚੋਂ ਨਹੀਂ ਡਿੱਗੇ ਸੀਗੇ, ਉਹਨਾਂ ਨੇ ਵੀ ਮਾਂ ਦੀ ਕੁੱਖੋਂ ਹੀ ਜਨਮ ਲਿਆ। ਸੋ ਇਹ ਤਾਂ ਹੋ ਗਿਆ ਇੱਕ ਇਸਤਰੀ ਦੇ ਪੱਖ ਦੀ ਗੱਲ। ਪਰ ਜੇ ਮਾਂ ਦੀ ਗੱਲ ਕਰੀਏ, ਮਾਂ ਪਿਓ, ਮਾਪੇ ਜਿਹੜੇ ਕਿ ਸਾਨੂੰ ਇਹ ਜੱਗ ਦਿਖਾਉਂਦੇ ਆ। ਹੁਣ ਇੱਕ ਆਪਾਂ ਤੁਹਾਡੀ ਮੇਰੀ ਜਾਂ ਆਪਾਂ ਸਭ ਦੀ ਐਗਜ਼ਾਮਪਲ ਲਈਏ ਕਿ ਤੁਸੀਂ ਜੇ ਕਹਿੰਦੇ ਹੋ ਕਿ ਅਸੀਂ ਪੜ੍ਹ ਲਿਖ ਕੇ ਬਾਹਰਲੇ ਮੁਲਕ ਦੇ ਵਿੱਚ ਸੈੱਟ ਹੋ ਗਏ ਜੀ, ਅਸੀਂ ਉੱਧਰ ਪੀ ਆਰ ਹੋ ਗਏ, ਅਸੀਂ ਉੱਧਰ ਪੱਕੇ ਹੋ ਗਏ। ਤੁਹਾਡਾ ਉੱਧਰ ਪੀ ਆਰ ਹੋਣਾ, ਪੱਕੇ ਹੋਣਾ ਕੋਈ ਮਾਇਨੇ ਨਹੀਂ ਰੱਖਦਾ। ਤੁਸੀਂ ਕਹਿ ਰਹੇ ਹੋ ਕਿ ਅਸੀਂ ਉੱਧਰ ਪੱਕੇ ਹੋ ਗਏ, ਅਸੀਂ ਉੱਧਰ ਵਿਆਹੇ ਗਏ, ਸਾਡੇ ਬੱਚੇ ਉੱਧਰ ਪੜ੍ਹ ਰਹੇ ਆ, ਅਸੀਂ ਤਾਂ ਦਸ ਸਾਲ ਹੋ ਗਏ ਉੱਧਰ ਰਹਿੰਦਿਆਂ ਨੂੰ, ਆਪਦੇ ਮਾਂ ਪਿਓ ਆ ਜਿਹੜੇ ਉਹਨਾਂ ਨੂੰ ਅਸੀਂ ਪੰਜਾਬ ਵਾਲੀ ਜੋ ਕੋਠੀ ਆ ਉਹਦੇ ਵਿੱਚ ਹਰ ਮਹੀਨੇ ਪੈਂਤੀ ਹਜ਼ਾਰ ਭੇਜਦੇ ਹਾਂ, ਪੰਜਾਹ ਹਜ਼ਾਰ ਭੇਜਦੇ ਹਾਂ। ਯਾਰ ਤੁਸੀਂ ਲੱਖ ਭੇਜ ਦਿਓ, ਪਰ ਮਾਂ ਪਿਓ ਨੂੰ ਕੀ ਚਾਹੀਦਾ? ਮਾਂ ਪਿਓ ਨੂੰ ਤੁਸੀਂ ਚਾਹੀਦੇ ਆ। ਉਹਨਾਂ ਦੀ ਤਾਂ ਸੁਬਾਹ ਤੁਹਾਨੂੰ ਵੇਖ ਕੇ ਚੜ੍ਹਦੀ ਹੈ ਅਤੇ ਆਥਣ ਤੁਹਾਨੂੰ ਵੇਖ ਕੇ ਛਿਪਦਾ। ਜੇ ਤੁਸੀਂ ਕਹਿੰਦੇ ਹੋ ਕਿ ਵੀ ਅਸੀਂ ਯਾਰ ਪੈਸੇ ਦੇ ਨਾਲ ਆਪਦੇ ਮਾਂ ਪਿਓ ਨੂੰ ਖੁਸ਼ ਰੱਖ ਲਾਂਗੇ, ਤਾਂ ਇਹ ਤੁਸੀਂ ਬਹੁਤ ਵੱਡੀ ਗਲਤਫਹਿਮੀ 'ਚ ਹੋ। ਇੱਥੇ ਗੱਲ ਇਹ ਨਹੀਂ ਕੀਤੀ ਜਾ ਰਹੀ ਕਿ ਆਪਾਂ ਬਾਹਰਲੇ ਮੁਲਕਾਂ ਦੇ ਪੱਖ 'ਚ ਨਹੀਂ ਹੈਗੇ। ਦੇਖੋ, ਇਹ ਪੇਟ ਆ ਜਿਹੜਾ, ਪੇਟ ਪਾਪੀ ਆ, ਇਹ ਸਾਨੂੰ ਬਾਹਰਲੇ ਮੁਲਕ ਕੀ ਬਹੁਤ ਦੂਰ ਤੱਕ ਭੇਜ ਦਿੰਦਾ, ਪਤਾ ਨਹੀਂ ਕੀ ਕੁਛ ਕਰਨ ਲਾ ਦਿੰਦਾ, ਹੈ ਨਾ। ਕਮਾਈ ਕਰਨੀ ਆ, ਉਹ ਬਹੁਤ ਵਧੀਆ ਗੱਲ ਆ, ਬਥੇਰੇ ਲੋਕ ਕਮਾਈਆਂ ਕਰਕੇ ਵਾਪਸ ਵੀ ਆਉਂਦੇ ਆ, ਪਰ ਜਿਹੜੀਆਂ ਅਨਮੋਲ ਦਾਤਾਂ ਹੈਗੀਆਂ, ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਜਿਹੜੀਆਂ, ਗਾਣਿਆਂ ਜਿਵੇਂ ਵਿੱਚ ਆਉਂਦਾ ਜਿਵੇਂ ਕਿ ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ। ਪੈਸਾ ਵੀ ਕਮਾਓ, ਪਰ ਜਿਹੜੀਆਂ ਇਹ ਸੁਗਾਤਾਂ, ਇਹਨਾਂ ਦਾ ਤੁਸੀਂ ਟੇਸਟ ਤਾਂ ਪੁੱਛੋ, ਇਹਨਾਂ ਦਾ ਟੇਸਟ ਕੀ ਆ? ਇਹਨਾਂ ਨੂੰ ਥੋੜ੍ਹੇ ਡਾਲਰ ਨਹੀਂ ਚਾਹੀਦੇ। ਰੋਟੀ ਖਾਧੀ ਹੈ ਕਿ ਨਹੀਂ, ਇਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਮਾਂ ਨੂੰ ਤਾਂ ਸਿਰਫ ਐਂ ਆ ਵੀ ਮੇਰੀ ਔਲਾਦ ਖੁਸ਼ ਆ, ਉਹਨੇ ਰੋਟੀ ਖਾਧੀ ਆ ਟਾਈਮ 'ਤੇ। ਇਹ ਤੋਂ ਵੱਧ ਮਾਂ ਪਿਓ ਨੂੰ ਹੋਰ ਕੁਛ ਨਹੀਂ ਚਾਹੀਦਾ।
ਆਪਾਂ ਚਲੋ ਅੱਜ ਜਿਹੜਾ ਵਿਸ਼ਾ ਇੱਕ ਮਾਂ 'ਤੇ ਲੈ ਕੇ ਗਏ ਹਾਂ ਅਤੇ ਪਿਓ ਪਿਓ ਤਾਂ ਅਸੀਂ ਇਗਨੋਰ ਹੀ ਮਾਰ ਦਿੰਦੇ ਹਾਂ, ਅਸੀਂ ਅਣਦੇਖੇ ਕਰਦੇ ਨੇ ਪਿਓ ਤਾਂ। ਪਿਓ ਤਾਂ ਇੱਕ ਇਹੋ ਜਿਹਾ ਪਾਤਰ ਆ, ਆਪਾਂ ਕਹਿ ਦਿੰਦੇ ਹਾਂ ਇਹ ਤਾਂ ਬੁੜਬੁੜ ਕਰਦਾ। ਤੁਸੀਂ ਕੋਈ ਮੋਬਾਇਲ ਲੈਣਾ ਜਾਂ ਕੋਈ ਵੀ ਚੀਜ਼ ਲੈਣੀ ਆ, ਬਸ ਇੰਨਾ ਕਿ ਮਾਂ ਤੁਹਾਨੂੰ ਪਿਆਰ ਨਾਲ ਕਹਿੰਦੀ ਪਿਓ ਬੁੜਬੁੜ ਕਰਦਾ ਕਿ ਵਿਹਲਾ ਘੋੜਾ ਘਰੇ ਫਿਰਦਾ, ਇਹਨੂੰ ਮੈਂ ਕਿੱਥੋਂ ਲੈ ਕੇ ਦੇਵਾਂ, ਇਹਨੂੰ ਕਿੱਧਰੋਂ ਮੋਟਰਸਾਈਕਲ ਦੀਆਂ ਚਾਬੀਆਂ ਲੈ ਦਾਂ। ਤੁਹਾਨੂੰ ਉਹਦੀਆਂ ਗੱਲਾਂ ਬਹੁਤ ਕੌੜੀਆਂ ਲੱਗਦੀਆਂ, ਪਰ ਤੁਸੀਂ ਕਦੇ ਉਹਦੀ ਥਾਂ ਨਹੀਂ ਲੈ ਕੇ ਵੇਖੀ। ਪਿਓ ਦਾ ਤਾਂ ਨਾ ਆਮ ਆਪਾਂ ਗੱਲਾਂ ਸੁਣੀਆਂ ਕਿ ਪਿਓ ਦਾ ਇੱਕ ਪਾਤਰ ਜਿਹੜਾ ਹੁੰਦਾ ਉਹ ਆਪਣੇ ਸ਼ਟਰ ਜਿਹੇ ਨਹੀਂ ਪਾਏ ਹੁੰਦੇ, ਚਾਦਰਾਂ ਪਾਈਆਂ ਹੁੰਦੀਆਂ ਸੀ, ਲੋਹੇ ਦੀਆਂ ਚਾਦਰਾਂ। ਅੱਜ ਕੱਲ੍ਹ ਤਾਂ ਸੀਮੈਂਟਡ ਚਾਦਰਾਂ ਆ ਗਈਆਂ, ਕਈ ਲੋਕਾਂ ਕੋਲ ਨਹੀਂ ਗੁੰਜਾਇਸ਼ ਹੁੰਦੀ, ਉਹ ਲੈਂਟਰ ਨਹੀਂ ਪਾ ਸਕਦੇ, ਉਹ ਚਾਦਰਾਂ ਪਾ ਲੈਂਦੇ ਆ। ਜਾਂ ਆਮ ਵੀ ਆਪਾਂ ਦੁਕਾਨਾਂ ਦੁਕੂਨਾਂ 'ਤੇ ਵੇਖੀਆਂ, ਖੋਖਿਆਂ 'ਤੇ ਵੇਖੀਆਂ, ਚਾਦਰਾਂ ਪਾਈਆਂ ਹੁੰਦੀਆਂ ਟੀਨ ਜਿਹੇ ਦੀਆਂ। ਉਹਦੇ 'ਤੇ ਜਦੋਂ ਮੀਂਹ ਪੈਂਦਾ ਨਾ, ਮੀਂਹ ਬਹੁਤ ਖੜਕਾ ਕਰਦੀ ਆ, ਆਹ ਦਿਮਾਗ ਚੱਕ ਦਿੰਦੀ ਜਦੋਂ ਮੀਂਹ ਪੈਂਦਾ। ਅਤੇ ਅਸੀਂ ਕਹਿ ਦਿੰਦੇ ਕਿ ਯਾਰ ਬਹੁਤ ਰੌਲਾ ਪਾਉਂਦੀ ਚਾਦਰਾਂ। ਇੱਕ ਪਿਓ ਦਾ ਪਾਤਰ ਇਹੋ ਜਿਹਾ ਬਣਾ ਕੇ ਰੱਖਤਾ ਆਪਾਂ। ਆਪਣਾ ਇਹ ਲੱਗਦਾ ਬੁੜ ਬੁੜ ਕਰਦਾ, ਪਰ ਆਪਾਂ ਨੂੰ ਇਹ ਨਹੀਂ ਪਤਾ ਉਹ ਚਾਦਰਾਂ ਦੀ ਤਰ੍ਹਾਂ ਉਹ ਆਪਦੇ ਪਿੰਡੇ 'ਤੇ ਸਾਰੀਆਂ ਪੀੜਾਂ, ਸਾਰੇ ਮੀਂਹ, ਸਾਰੀਆਂ ਧੁੱਪਾਂ ਉਹਦੇ ਪਿੰਡੇ 'ਤੇ ਸਹਿ ਲੈਂਦਾ, ਸਾਨੂੰ ਕਣੀ ਨਹੀਂ ਲੱਗਣ ਦਿੰਦਾ, ਸਾਨੂੰ ਨਾ ਲੱਗਣ ਦੇਵੇ ਧੁੱਪ। ਪਿਓ ਇੱਕ ਇਹੋ ਜਿਹਾ ਪਾਤਰ ਹੁੰਦਾ, ਪਰ ਆਪਾਂ ਕਹਿੰਦੇ ਬੁੜਬੁੜ ਕਰਦਾ। ਉਹ ਲੋਕ ਜਿਨ੍ਹਾਂ ਕੋਲ ਪਿਓ ਦੀ ਦਾਤ ਹੈ ਨਹੀਂ ਜਾਂ ਉਹ ਛੋਟੀ ਉਮਰੇ ਖੋ ਚੁੱਕੇ ਆ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਉਹ ਬੁੜਬੁੜ ਹੈ ਜੋ ਉਹ ਬੁੜਬੁੜ ਨੂੰ ਤਰਸ ਰਹੇ ਅੱਜ ਕੱਲ੍ਹ, ਕਿਉਂਕਿ ਪਿਓ ਤੋਂ ਬਿਨਾਂ ਤੁਹਾਡੇ ਸਿਰ ਨੂੰ ਸਿੱਧੀ ਧੁੱਪ ਪੈਣ ਲੱਗ ਜਾਂਦੀ ਆ। ਤੁਸੀਂ ਭੁੱਲ ਜਾਂਦੇ ਹੋ ਕਿ ਤੁਹਾਡਾ ਬਚਪਨ ਵੀ ਹੁੰਦਾ ਸੀ ਕਦੇ। ਜੇ ਤੁਸੀਂ ਇੱਕ ਮੁੰਡਾ ਮੁੰਡੇ ਦੀ ਜੂਨ 'ਚੋਂ ਜਾਂ ਇੱਕ ਕੁੜੀ ਦੀ ਜੂਨ 'ਚੋਂ, ਉਹ ਸਿਆਣੇ ਕਹਿੰਦੇ ਵੀ ਜੇ ਇੱਕ ਕੁੜੀ ਹੋ ਤੁਸੀਂ, ਤੁਹਾਡੀ ਮਾਂ ਬਚਪਨ ਦੇ ਵਿੱਚ ਚਲੀ ਗਈ ਤਾਂ ਉਹ ਕੁੜੀ ਦਾ ਬਚਪਨ ਮਾਰਿਆ ਗਿਆ। ਜੇ ਇੱਕ ਤੁਸੀਂ ਮੁੰਡਾ ਹੋ ਨਾ ਅਤੇ ਤੁਹਾਡੇ ਸਿਰ ਤੋਂ ਪਿਓ ਦਾ ਸਾਇਆ ਉੱਡ ਗਿਆ ਤਾਂ ਤੁਹਾਡਾ ਜਿਹੜਾ ਬਚਪਨ ਨਹੀਂ ਰਿਹਾ। ਤੁਹਾਨੂੰ ਉਮਰ ਨੇ ਬਹੁਤ ਹੀ ਛੇਤੀ ਸਿਆਣਪ ਵਿੱਚ ਖੜ੍ਹੇ ਕਰਤਾ। ਪਰ ਮਾਲਕ ਉਸ ਰੱਬ ਅੱਗੇ ਮੇਰੀ ਇਹੀ ਅਰਦਾਸ ਹੁੰਦੀ ਆ ਕਿ ਰੱਬ ਕਿਸੇ ਨਾਲ ਇੰਨਾ ਧੱਕਾ ਨਾ ਕਰੇ। ਰੋਟੀ ਬੇਸ਼ੱਕ ਜਿੱਥੇ ਉਹ ਪੰਜ ਖਾਂਦੇ ਆ ਢਾਈ ਖਾ ਲੈਣ, ਦੋ ਖਾਂਦੇ ਆ ਇੱਕ ਖਾ ਲੈਣ, ਪਨੀਰ ਨਾਲ ਖਾਂਦੇ ਆ ਮੂੰਗੀ ਨਾਲ ਖਾ ਲੈਣ, ਮੂੰਗੀ ਨਾਲ ਖਾਂਦੇ ਆ ਤਾਂ ਨੂਣ ਨਾਲ ਖਾ ਲੈਣ, ਪਰ ਜਿਉਂਦੇ ਤਾਂ ਰਹਿਣਗੇ ਨਾ। ਪਰ ਰੱਬ ਕਦੇ ਇਹ ਦਾਤਾਂ ਨੂੰ ਅਗੇਤੀਆਂ ਨਾ ਖੋਹਵੇ। ਚਲੋ ਆਪਾਂ ਲੰਮਾ ਲੈ ਗਏ ਵਿਸ਼ਾ। ਗੱਲ ਸਿਰਫ ਇਹੀ ਸੀ ਕਿ ਜਿਹੜੀਆਂ ਦੰਤ ਕਥਾਵਾਂ ਹੁੰਦੀਆਂ ਜਾਂ ਕੋਈ ਕਾਲਪਨਿਕ ਕਥਾਵਾਂ ਹੁੰਦੀਆਂ, ਇਹ ਇਹ ਐਵੇਂ ਨਹੀਂ ਬਣਦੀਆਂ। ਮੈਂ ਇਹ ਨਹੀਂ ਕਹਿੰਦਾ ਵੀ ਇਹ ਕੋਈ ਇਹਨਾਂ ਦਾ ਇਤਿਹਾਸ ਵਾਪਰਿਆ ਹੁੰਦਾ।
ਇਹ ਤਾਂ ਬਣਦੀਆਂ ਕਿ ਲੋਕਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਨਾ ਸਮੇਂ-ਸਮੇਂ ਸਾਨੂੰ ਲੋੜ ਪੈਂਦੀ ਰਹੀ ਆ। ਸਮੇਂ-ਸਮੇਂ ਕੁਛ ਆਪਣੇ ਸਮਾਜ ਦੇ ਹੀਰੋ ਬਣ ਕੇ ਆਏ, ਵਿਦਵਾਨ ਬਣ ਕੇ ਆਏ ਲੋਕਾਂ ਨੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਨੂੰ ਸਿੱਧੇ ਰਾਹ ਪਾਉਣ ਦੀਆਂ, ਪਰ ਆਪਾਂ ਫਿਰ ਵੀ ਪਤਾ ਨਹੀਂ ਕਿਉਂ ਪੁੱਠੇ ਰਾਹ ਚੱਲ ਪੈਂਦੇ ਹਾਂ। ਮੈਂ ਨਾ ਮੇਰੀ ਜ਼ਿੰਦਗੀ ਦੇ ਸਭ ਤੋਂ ਵੱਡੇ ਵਿਦਵਾਨ ਆ ਜਾਂ ਗੁਰੂ ਆ ਜਾਂ ਜਿਹਨੂੰ ਕਿ ਲੈਜੈਂਡ ਪਰਸਨ ਮੰਨਦਾ ਮੈਂ ਜ਼ਿੰਦਗੀ ਦਾ, ਇੱਕ ਧਰਮ ਤੋਂ ਨਿਰਪੱਖ ਹੋ ਕੇ ਵੀ ਮੈਂ ਨਾ ਵੀ ਬਾਬੇ ਨਾਨਕ ਵਰਗਾ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਕੋਈ ਕਰੈਕਟਰ ਹੈ ਨਹੀਂ ਗਾ। ਬਾਬੇ ਨਾਨਕ ਨੇ ਨਾ, ਤੁਸੀਂ ਉਹਨਾਂ ਨੂੰ ਇੱਕ ਗੁਰੂ ਤੋਂ ਬਿਨਾਂ ਵੀ ਸੋਚ ਕੇ ਦੇਖੋ ਤਾਂ ਉਹਨਾਂ ਦੀ ਸੋਚ ਨੂੰ ਸੋ ਦੇਖੋ, ਉਹ ਇੱਕ ਬਹੁਤ ਵੱਡੇ ਵਿਦਵਾਨ ਸੀ। ਉਹਨਾਂ ਨੇ ਆਪਣੇ ਵਾਂਗੂ ਇੱਕ ਆਮ ਜ ਜੀਵਨ ਹੀ ਬਤੀਤ ਕੀਤਾ ਸੀ ਅਤੇ ਦੇਖੋ ਉਹਨਾਂ ਨੇ ਯਾਰ ਕਿੰਨੀ ਸ੍ਰਿਸ਼ਟੀ ਨੂੰ ਸਿੱਧੇ ਰਾਹ ਪਾ ਤਾ। ਚਲੋ ਆਪਾਂ ਇੰਨੀਆਂ ਲੰਮੀਆਂ ਗੱਲਾਂ ਨਹੀਂ ਕਰਨੀਆਂ, ਸਿਰਫ ਮਤਲਬ ਇਹੀ ਸੀ ਕਿ ਜੋ ਮਾਂ ਪਿਓ ਆ ਨਾ, ਮਾਂ ਪਿਓ ਵਾਲੀ ਦਾਤ ਨੂੰ ਹਮੇਸ਼ਾ ਸਾਂਭ ਕੇ ਰੱਖੋ, ਕਿਉਂਕਿ ਤੁਸੀਂ ਜੇ ਕੋਈ ਲੀੜਾ ਕੱਪੜਾ ਫਟ ਗਿਆ ਜਾਂ ਕੋਈ ਤੁਹਾਡਾ ਮੋਬਾਇਲ ਖਰਾਬ ਹੋ ਗਿਆ ਜਾਂ ਕੁਛ ਵੀ ਹੋ ਗਿਆ, ਤੁਸੀਂ ਸਮਰਾ ਲਓਗੇ ਜਾਂ ਲੀੜਾ ਕੱਪੜਾ ਨਵਾਂ ਲੈ ਲਓਗੇ, ਪਰ ਮਾਂ ਪਿਓ ਵਾਲੀ ਟਾਕੀ ਨਹੀਂ ਤੁਹਾਡੇ ਤੋਂ ਭਰੀ ਜਾਣੀ। ਚਲੋ ਜੇ ਵਿਚਾਰ ਵਧੀਆ ਲੱਗਿਆ ਤਾਂ ਅੱਗੇ ਵੀ ਲੋਕਾਂ ਨਾਲ ਸਾਂਝਾ ਕਰ ਲਿਓ, ਨਹੀਂ ਇਹੋ ਜਿਹੀਆਂ ਵੀਡੀਓ ਜਿਹੜੀਆਂ ਹੁੰਦੀਆਂ ਸਾਂਝੀਆਂ ਕਰਨ ਵਾਸਤੇ ਨਹੀਂ ਅਸੀਂ ਪਾਉਂਦੇ। ਜੇ ਚੰਗੀ ਲੱਗੇ ਤਾਂ ਆਪਦੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੀ ਕਰਿਓ ਅਤੇ ਸੋਚ ਵਿਚਾਰ ਕਰਿਓ। ਜੇ ਕੋਈ ਤੁਹਾਨੂੰ ਮੇਰੀ ਗੱਲ ਕੌੜੀ ਲੱਗੀ ਜਾਂ ਮੇਰੀ ਗੱਲ 'ਤੇ ਕੋਈ ਵੀ ਤਰ੍ਹਾਂ ਦਾ ਮਨ 'ਚ ਖਿਆਲ ਆਵੇ ਤਾਂ ਟਿੱਪਣੀ ਕਰਕੇ ਦੱਸਿਓ ਜ਼ਰੂਰ ਕਿ ਕਿੱਥੇ ਕੁ ਸ਼ਮਸ਼ਾਦ ਸਿਆਂ ਤੂੰ ਗਲਤ ਆ ਜਾਂ ਵਾਕਈ ਇਹ ਗੱਲਾਂ ਹੈਗੀਆਂ। ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਵਿਸ਼ਾ ਕਿਸੇ ਵੀ ਵਰਗ, ਕਿਸੇ ਵੀ ਜਾਤ, ਕਿਸੇ ਵੀ ਨਸਲ ਤੋਂ ਵਾਂਝਾ ਵਿਸ਼ਾ ਹੋਊਗਾ। ਇਹ ਵਿਸ਼ਾ ਮੈਨੂੰ ਲੱਗਦਾ ਸਭ ਦੇ ਨਾਲ ਖਹਿੰਦਾ ਹੋਇਆ ਵਿਸ਼ਾ। ਤੁਸੀਂ ਸੋਚ ਕੇ ਦੇਖੋ ਕਿ ਮਾਂ ਪਿਓ ਸਾਡੇ ਲਈ ਕੀ ਨੇ ਅਤੇ ਅਸੀਂ ਮਾਂ ਪਿਓ ਲਈ ਕੀ ਹਾਂ। ਮਾਂ ਪਿਓ ਜਦੋਂ ਤੜਕੇ ਸਾਨੂੰ ਸਾਝਰੇ ਉੱਠ ਕੇ ਰੋਟੀ ਟੁੱਕ ਤਿਆਰ ਕਰਕੇ ਨਹਾ ਧੁਹਾ ਧਵਾ ਕੇ ਸਾਨੂੰ ਸਕੂਲ 'ਚ ਭੇਜ ਦਿੰਦਾ ਅਤੇ ਉਹ ਆਂਢ ਗੁਆਂਢ ਦੇ ਵਿੱਚ ਬਹਿ ਕੇ ਗੱਲਾਂ ਕਰਦੇ ਆ, ਫਿਰ ਉਹ ਵਡਿਆਈ ਬਹੁਤ ਕਰਦੇ ਸਾਡੀ ਵੀ ਸਾਡਾ ਮੁੰਡਾ ਤਾਂ ਬਹੁਤ ਪੜ੍ਹਦਾ, ਸਾਡੀ ਕੁੜੀ ਤਾਂ ਬਹੁਤ ਪੜ੍ਹਦੀ ਹੈ। ਅਤੇ ਪਰ ਸੱਚਾਈ ਤੁਹਾਨੂੰ ਪਤਾ ਹੁੰਦੀ ਹੈ ਕਿ ਅਸੀਂ ਉਹਨਾਂ ਦੀਆਂ ਆਸਾਵਾਂ ਆਸਾਂ ਦੇ ਉੱਤੇ ਕਿੰਨੇ ਕੁ ਖਰੇ ਉਤਰਦੇ ਹਾਂ। ਅਸੀਂ ਸਕੂਲ ਦੇ ਵਿੱਚ ਕੀ ਕਰਦੇ ਹਾਂ, ਅਸੀਂ ਕਾਲਜ ਵਿੱਚ ਕੀ ਕਰਦੇ ਹਾਂ।
ਪਰ ਉਹ ਮਾਂ ਪਿਓ ਦੇ ਲਈ ਤਾਂ ਤੁਸੀਂ ਪੜ੍ਹਨ ਗਏ ਹੋ, ਉਹ ਮਾਂ ਪਿਓ ਤਾਂ ਆਂਢ ਗੁਆਂਢ ਦੇ ਵਿੱਚ ਬਹੁਤ ਫੜਾਂ ਮਾਰਦੇ ਤੁਹਾਡੀਆਂ, ਕਿਉਂਕਿ ਮਾਂ ਪਿਓ ਛੇਤੀ ਕਿਤੇ ਵਡਿਆਈ ਨਹੀਂ ਕਰਦਾ। ਜੇ ਉਹ ਵਡਿਆਈ ਕਰਦਾ ਨਾ, ਸਿਰਫ ਤੁਹਾਡੀ ਵਡਿਆਈ ਕਰਦਾ। ਉਹ ਵਡਿਆਈ ਦਾ ਹੁਣ ਤੁਸੀਂ ਵੇਖੋ ਵੀ ਆਪਾਂ ਅਚਾਰ ਪਾਉਣਾ, ਖਿਚੜੀ ਕਰਨੀ ਜਾਂ ਕੁਛ ਹੋਰ ਕਰਨਾ। ਚਲੋ, ਇੰਨਾ ਕਹਿੰਦਾ ਹੋਇਆ ਮੈਂ ਇਜਾਜ਼ਤ ਚਾਹਾਂਗਾ। ਕੋਈ ਟੱਪਾ ਮੈਥੋਂ ਗਲਤ ਕਿਹਾ ਹੋ ਗਿਆ ਹੋਵੇ ਤਾਂ ਮੈਨੂੰ ਮਾਫ ਕਰਨਾ। ਫੇਰ ਮਿਲਾਂਗੇ ਕਦੇ ਇੱਕ ਚੰਗੇ ਵਿਚਾਰ ਨਾਲ। ਧੰਨਵਾਦ।